ਪੁਰਾਣੇ ਸਮੇਂ ਦੇ ਵਿੱਚ ਜਿਹੜਾ ਕਾਗਜ਼ ਵਰਤਿਆ ਜਾਂਦਾ ਸੀ, ਵਿਦਵਾਨ ਜਨਾਂ ਨੇ ਕਿਹਾ ਉਹ ਤਾੜੀ ਦੇ ਰੁੱਖ ਦਾ ਕਾਗਜ਼ ਬਣਦਾ ਸੀ। ਤਾੜੀ ਦੇ ਰੁੱਖ ਦੇ ਪੱਤੇ ਬਹੁਤ ਵੱਡੇ ਹੁੰਦੇ ਨੇ। ਤੁਸੀਂ ਕਿਤੇ ਪਟਨਾ ਸਾਹਿਬ ਦੀ ਸਾਈਡ ਨੂੰ ਜਾਇਓ, ਤੁਹਾਨੂੰ ਉੱਥੇ ਤਾੜੀ ਦੇ ਰੁੱਖ ਵੇਖਣ ਨੂੰ ਨਜ਼ਰ ਆਉਣਗੇ। ਮੈਂ ਖੁਦ ਦੇਖੇ ਨੇ, ਬੜੇ ਵੱਡੇ ਵੱਡੇ ਰੁੱਖ ਨੇ। ਕਹਿੰਦੇ ਤਾੜੀ ਦਾ ਰੁੱਖ ਉਹ ਰੁੱਖ ਹੁੰਦਾ ਹੈ ਜਿਹਦੇ ਫਲ ਦੇ ਵਿੱਚੋਂ ਸ਼ਰਾਬ ਟਪਕਦੀ ਹੈ। ਸ਼ਰਾਬ ਇਸ ਕਰਕੇ ਕਿਹਾ ਗਿਆ ਹੈ, ਕਹਿੰਦੇ ਇਹਦੇ ਰਸ ਦੇ ਵਿੱਚ ਨਸ਼ਾ ਹੁੰਦਾ ਹੈ। ਸਵੇਰੇ ਪੀ ਲਓ, ਇੱਕ ਦੋ ਘੰਟੇ ਤਿੰਨ ਘੰਟੇ ਕਹਿੰਦੇ ਇਹਦਾ ਨਸ਼ਾ ਇੱਕ ਤਰੀਕੇ ਨਾਲ ਰਹਿੰਦਾ ਹੈ। ਪੁਰਾਤਨ ਸਮੇਂ ਦੇ ਵਿੱਚ ਤਾੜੀ ਦੇ ਰੁੱਖਾਂ ਦੇ ਕਾਗਜ਼ ਬਣਿਆ ਕਰਦੇ ਸਨ ਤੇ ਇਸ ਰੁੱਖ ਦੇ ਪੱਤਿਆਂ ਨੂੰ ਪ੍ਰਸ਼ਾਦਾ ਛਕਣ ਦੇ ਲਈ ਵੀ ਵਰਤੋਂ ਦੇ ਵਿੱਚ ਲੈ ਆਇਆ ਕਰਦੇ ਸਨ, ਕਿਉਂਕਿ ਬਹੁਤ ਵੱਡੇ ਆਕਾਰ ਦਾ ਹੈ। ਅੱਜ ਵੀ ਸਾਊਥ ਦੇ ਵਿੱਚ ਚਲੇ ਜਾਓ, ਲੋਕ ਪੱਤਿਆਂ ਦੇ ਉੱਪਰ ਪ੍ਰਸ਼ਾਦਾ ਛਕਦੇ ਨੇ, ਅਜੇ ਵੀ ਛਕਦੇ ਨੇ। ਵੱਡੇ ਪੱਤੇ ਲੈ ਕੇ ਉਹਦੇ ਉੱਤੇ ਪ੍ਰਸ਼ਾਦਾ, ਸਬਜ਼ੀ ਉਹਦੇ ਉੱਪਰ ਪਾ ਕੇ ਭੋਜ ਕਰਦੇ ਨੇ, ਪ੍ਰਸ਼ਾਦਾ ਛਕਦੇ ਨੇ। ਇਹ ਤਾੜੀ ਦੇ ਰੁੱਖ ਦੇ ਬਣੇ ਹੋਏ ਪੱਤਿਆਂ ਤੋਂ ਕਾਗਜ਼ ਤਿਆਰ ਕੀਤਾ ਜਾਂਦਾ ਸੀ। ਪਹਿਲੀ ਬੀੜ ਜਿਹੜੀ ਹੈ ਉਹ ਬਹੁਤ ਵੱਡੀ ਹੈ, ਭਾਰੇ ਆਕਾਰ ਦੇ ਵਿੱਚ ਹੈ, ਕਰਤਾਰਪੁਰ ਸਾਹਿਬ ਮੌਜੂਦ ਹੈ। ਪ੍ਰਕਾਸ਼ ਕਰਨ ਲੱਗਿਆਂ ਦੋ ਸਿੰਘਾਂ ਦੀ ਜ਼ਰੂਰਤ ਪੈਂਦੀ ਹੈ, ਫਿਰ ਪ੍ਰਕਾਸ਼ ਹੁੰਦਾ ਹੈ। ਪਹਿਲੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਜਿਹੜੀ ਲਿਖਵਾਈ, ਜਿਹੜਾ ਗ੍ਰੰਥ ਲਿਖਵਾਇਆ, ਕਹਿੰਦੇ ਬੜਾ ਭਾਰੀ ਭਰਕਮ ਉਹ ਗ੍ਰੰਥ ਹੈ ਔਰ ਤਾੜੀ ਦੇ ਰੁੱਖਾਂ ਤੋਂ ਬਣਿਆ ਹੋਇਆ ਹੈ। ਉਸ ਦੇ ਕਾਗਜ਼ ਜਿਹੜਾ ਬਣਿਆ ਉਹ ਤਾੜੀ ਦੇ ਰੁੱਖ ਦੇ ਪੱਤਿਆਂ ਦਾ ਕਾਗਜ਼ ਹੈ। ਤੇ ਭਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ ਭਗਤ ਰਵਿਦਾਸ ਜੀ ਦਾ। ਭਗਤ ਰਵਿਦਾਸ ਜੀ ਇੱਕ ਜਗ੍ਹਾ ਜ਼ਿਕਰ ਕਰਦੇ ਨੇ, ਉਹ ਕਹਿੰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਵਰਸਾਏ ਹੋਏ ਸ਼ਬਦਾਂ ਦੇ ਵਿੱਚ ਇੰਨੀ ਤਾਕਤ ਹੈ ਕਿ ਜੇ ਕਿਤੇ ਉਹ ਤਾੜੀ ਦੇ ਬਣੇ ਹੋਏ ਕਾਗਜ਼, ਜਿਹਨੂੰ ਅਪਵਿੱਤਰ ਮੰਨਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਇਹਦੇ ਵਿੱਚੋਂ ਸ਼ਰਾਬ ਟਪਕਦੀ ਹੈ, ਨਸ਼ਾ ਨਿਕਲਦਾ ਹੈ, ਅਪਵਿੱਤਰ ਮੰਨਿਆ ਜਾਂਦਾ ਹੈ। ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਉਹ ਤਾੜੀ ਦੇ ਬੂਟੇ ਦੇ ਕਾਗਜ਼ ਬਣੇ ਹੋਏ ਕਾਗਜ਼ ਤੋਂ, ਉਸ ਕਾਗਜ਼ ਦੇ ਉੱਪਰ ਜਦੋਂ ਇਲਾਹੀ ਬੋਲ ਲਿਖੇ ਜਾਂਦੇ ਨੇ, ਜਿਸ ਕਾਗਜ਼ ਨੂੰ ਅਪਵਿੱਤਰ ਮੰਨਿਆ ਜਾਂਦਾ ਹੈ, ਜਿਸ ਬੂਟੇ ਨੂੰ, ਜਿਸ ਪੱਤਿਆਂ ਨੂੰ ਅਪਵਿੱਤਰ ਮੰਨਿਆ ਜਾਂਦਾ ਹੈ, ਕਹਿੰਦੇ ਜਦੋਂ ਉਸ ਪੱਤਿਆਂ ਦੇ ਬਣੇ ਹੋਏ ਕਾਗਜ਼ ਦੇ ਉੱਪਰ ਜਦੋਂ ਇਲਾਹੀ ਬੋਲ ਵੀ ਲਿਖੇ ਜਾਣ ਨਾ, ਉਹ ਅਪਵਿੱਤਰ ਕਾਗਜ਼ ਵੀ ਪਵਿੱਤਰ ਹੋ ਜਾਂਦਾ ਹੈ, ਨਮਸਕਾਰ ਕਰਨ ਦੇ ਯੋਗ ਹੋ ਜਾਂਦਾ ਹੈ। ਤੜਤਾਰ ਪਵਿੱਤਰ ਕਰ ਮਾਨੀਏ ਰੇ ਕਰ ਕਾਗਰਾ ਕਰਤ ਵਿਚਾਰਨ, ਭਗਤ ਭਗੌਤ ਲਿਖੀਏ ਤੇ ਉਪਰੈ ਪੂਜੀਏ ਕਰ ਨਮਸਕਾਰਨ।
ਭਗਤ ਰਵਿਦਾਸ ਜੀ ਕਹਿੰਦੇ ਜਦੋਂ ਭਗਤੀ ਭਗੌਤ ਉਸ ਅਕਾਲ ਪੁਰਖ ਦੇ ਬੋਲ ਉਸ ਅਪਵਿੱਤਰ ਕਾਗਜ਼ ਦੇ ਉੱਪਰ ਲਿਖੇ ਗਏ, ਉਹ ਕਾਗਜ਼ ਵੀ ਪੂਜਣ ਯੋਗ ਹੋ ਗਿਆ, ਨਮਸਕਾਰ ਕਰਨ ਯੋਗ ਹੋ ਗਿਆ। ਅਸਲ ਦੇ ਵਿੱਚ ਨਮਸਕਾਰ ਕਾਗਜ਼ ਨੂੰ ਨਹੀਂ ਹੋ ਰਹੀ, ਅਸਲ ਦੇ ਵਿੱਚ ਨਮਸਕਾਰ ਰੁਮਾਲਿਆਂ ਨੂੰ ਨਹੀਂ ਹੋ ਰਹੀ, ਅਸਲ ਦੇ ਵਿੱਚ ਨਮਸਕਾਰ ਇੱਕ ਜਿਲਦ ਨੂੰ ਨਹੀਂ ਕੀਤੀ ਜਾ ਰਹੀ, ਨਮਸਕਾਰ ਸ਼ਬਦ ਨੂੰ ਕੀਤੀ ਜਾ ਰਹੀ ਹੈ, ਨਮਸਕਾਰ ਇਲਾਹੀ ਬੋਲਾਂ ਨੂੰ ਕੀਤੀ ਜਾ ਰਹੀ ਹੈ। ਯਾਦ ਰੱਖੋ, ਜੇ ਤੁਹਾਨੂੰ ਕੋਈ ਇਹ ਗੱਲ ਕਹਿ ਦਵੇ ਕਿ ਭਾਈ ਗੁਰੂ ਗ੍ਰੰਥ ਸਾਹਿਬ ਦੀ ਭੇਟਾ, ਆਪਾਂ ਕਹਿੰਦੇ ਹਾਂ ਨਾ ਸ਼ਬਦ ਅਮੋਲ ਹੈ, ਇਹਦਾ ਕੋਈ ਮੁੱਲ ਨਹੀਂ, ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀ ਅਮੁੱਲ ਭੰਡਾਰ, ਅਮੁੱਲ ਆਵੇ ਮੁੱਲ ਲੈ ਜਾਹੇ, ਇਹਦਾ ਕੋਈ ਮੁੱਲ ਨਹੀਂ। ਤੇ ਜੇ ਕੁਐਸਚਨ ਕਰਨ ਵਾਲਾ ਕੁਐਸਚਨ ਕਰ ਦੇਵੇ ਕਿ ਗੁਰੂ ਗ੍ਰੰਥ ਸਾਹਿਬ ਦੀ ਭੇਟਾ ਤੇ ਇਕੱਤੀ ਸੌ ਰੁਪਈਆ, ਕੀ ਇਹਦਾ ਮੁੱਲ ਨਹੀਂ ਹੈ? ਸ਼ਬਦ ਦਾ ਕੋਈ ਮੁੱਲ ਨਹੀਂ ਦੇ ਸਕਦਾ। ਅਸਲ ਦੇ ਵਿੱਚ ਇਹ ਜਿਹੜਾ ਮੁੱਲ ਰੱਖਿਆ ਗਿਆ, ਜਿਹੜਾ ਖਰਚਾ ਆਉਂਦਾ ਹੈ ਜਿਲਦ ਬੰਨਣ ਦਾ, ਉਹਦਾ ਰੱਖਿਆ ਗਿਆ ਹੈ। ਇਹ ਜਿਲਦ ਦਾ ਖਰਚਾ ਹੈ, ਇਹ ਕਾਗਜ਼ ਦਾ ਖਰਚਾ ਹੈ, ਸ਼ਬਦ ਦਾ ਕੋਈ ਮੁੱਲ ਦੇ ਹੀ ਨਹੀਂ ਸਕਦਾ। ਸ਼ਬਦ ਅਮੋਲ ਹੈ, ਸ਼ਬਦ ਨੂੰ ਨਮਸਕਾਰ ਹੁੰਦੀ ਪਈ ਹੈ, ਕਾਗਜ਼ ਨੂੰ ਨਮਸਕਾਰ ਨਹੀਂ ਹੁੰਦੀ ਪਈ। ਕਾਗਜ਼ ਤੇ ਬਹੁਤ ਹੈ, ਬਹੁਤ ਹੈ, ਬਾਹਰ ਕਿਤਾਬਾਂ ਭਰੀਆਂ ਪਈਆਂ ਲਾਇਬ੍ਰੇਰੀਆਂ, ਉੱਥੇ ਕਿਉਂ ਨਹੀਂ ਨਮਸਕਾਰ ਹੁੰਦੀ? ਮੈਂ ਸ਼ੁਰੂ ਦੇ ਵਿੱਚ ਬਚਨ ਕਹੇ ਸੀ, ਗ੍ਰੰਥ ਤੇ ਹੋਰ ਵੀ ਬਹੁਤ ਨੇ, ਕਾਗਜ਼ ਹੋਰ ਵੀ ਬਹੁਤ ਨੇ, ਗਿਆਨ ਦੁਨੀਆ ਦਾ ਬਹੁਤ ਲਿਖਿਆ ਪਿਆ ਹੈ, ਉੱਥੇ ਨਮਸਕਾਰ ਕਿਉਂ ਨਹੀਂ ਹੁੰਦੀ? ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕੀਤੀ ਜਾਂਦੀ ਕਿਉਂਕਿ ਇਲਾਹੀ ਬੋਲ ਨੇ, ਇਲਾਹੀ ਬੋਲ ਨੇ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਹ ਕਿਰਪਾ, ਇਹ ਰਹਿਮਤ ਕੀਤੀ। ਇਹ ਕਾਜ ਆਰੰਭ ਹੋਇਆ ਤਕਰੀਬਨ ਸੋਲਾਂ ਸੌ ਈਸਵੀ ਦੇ ਵਿੱਚ, ਤੇ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਜਾ ਕੇ ਇਹ ਕਾਜ ਸੰਪੂਰਨ ਹੋਇਆ ਗੁਰੂ ਗ੍ਰੰਥ ਸਾਹਿਬ ਲਿਖਣ ਦਾ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਪਣੀ ਬਾਣੀ ਵੀ ਦਰਜ ਕਰਵਾਈ, ਭੱਟ ਸਾਹਿਬਾਨਾਂ ਦੀ ਬਾਣੀ ਦਰਜ ਕਰਵਾਈ, ਭਗਤਾਂ ਦੀ ਬਾਣੀ ਦਰਜ ਕਰਵਾਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਬਾਅਦ ਚ ਦਰਜ ਕੀਤੀ ਦਮਦਮਾ ਸਾਹਿਬ।